ਦੇਖੋ, ਜੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਹਿੰਦੇ ਆ, ਕੋਈ ਭੀਖ ਮੰਗਦੇ ਆ? ਦੱਸੋ ਮੈਨੂੰ ਸਾਰੇ। ਤੇਤੀ ਸਾਲ, ਚੌਂਤੀ ਸਾਲ ਕੋਈ ਇਸ ਦੇਸ਼ ਦਾ ਮੁਲਕ ਕੋਈ ਦਿੰਦਾ ਇਜਾਜ਼ਤ? ਤੁਸੀਂ ਸਾਰੇ ਵਿਦਵਾਨ ਬੈਠੇ ਆ। ਮੈਂ ਵਕੀਲ ਆ, ਵੀਹ ਸਾਲ ਦੀ ਉਮਰ ਕੈਦ ਹੋਵੇ, ਵੀਹ ਸਾਲ ਤੋਂ ਬਾਅਦ ਛੁੱਟੀ ਹੋ ਜਾਂਦੀ ਆ। ਉਹਦੇ ਵਿੱਚ ਪਰੋਲਾਂ ਪੈਂਦੀਆਂ, ਦੂਜਾ ਪੈ ਕੇ ਚੌਦਾਂ ਸਾਲਾਂ 'ਚ ਬੰਦਾ ਆ ਜਾਂਦਾ। ਤੇ ਸਰਦਾਰ ਗੁਰਦੀਪ ਸਿੰਘ ਖਾਂੜਾ ਤਾਂ ਚੌਂਤੀਵੇਂ ਸਾਲ 'ਚ ਚਲੇ ਗਿਆ, ਦਵਿੰਦਰਪਾਲ ਭੁੱਲਰ ਤੀਹਵੇਂ ਸਾਲ 'ਚ ਚਲੇ ਗਿਆ। ਆ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਮੁਲਾਕਾਤ ਕਰਕੇ ਆਇਆ, ਤੀਹਵੇਂ ਸਾਲ 'ਚ ਚਲ ਗਏ। ਤੇ ਅਠਾਰਾਂ ਸਾਲ ਲਗਾਤਾਰ ਫਾਂਸੀ ਦੀ ਚੱਕੀ 'ਚ ਬੈਠੇ ਆ। ਅਸੀਂ ਕਹਿੰਦੇ ਆ ਸਾਡੇ ਨੂੰ ਇਨਸਾਫ ਦਿਓ, ਅਸੀਂ ਭੀਖ ਨਹੀਂ ਮੰਗਦੇ, ਇਨਸਾਫ ਦਿਓ। ਇਨਸਾਫ ਕੀ ਆ? ਕਿ ਰਾਜੋਆਣਾ ਸਾਹਿਬ ਦੀ ਫਾਂਸੀ ਮਾਫ ਕਰਨੀ ਸੀ। ਤੇ ਮੈਂ ਹੁਣ ਮੁਲਾਕਾਤ ਕਰਕੇ ਵੀ ਆਇਆ, ਜਿਹੜੀ ਹੁਣੇ ਗੱਲ ਕੀਤੀ ਆਪਾਂ, ਰਸਤੋਗੀ ਸਾਹਿਬ ਵੱਡੇ ਵਕੀਲ ਕੀਤੇ ਆ, ਉਹ ਹੁਣ ਦੇ ਨਹੀਂ ਕੀਤੇ, ਬਹੁਤ ਲੰਬੇ ਅਰਸੇ ਦੇ ਸਾਡਾ ਕੇਸ ਉਹ ਹੀ ਭੁਗਤ ਰਹੇ ਆ। ਲੰਬੇ ਅਰਸੇ ਦੇ ਸਾਰੇ ਉਹ ਕੇਸ ਦੀ ਪੈਰਵੀ ਉਹ ਕਰ ਰਹੇ ਆ। ਤੇ ਜੇ ਕੌਮ ਸਮੁੱਚੀ, ਮੈਂ ਇਹ ਕਹਿੰਦਾ, ਆ ਝੀਂਡਾ ਸਾਹਿਬ ਬੈਠੇ, ਦਿੱਲੀ ਕਮੇਟੀ ਕੋਈ ਵੀ ਬੰਨੋ ਗਿਰੀਆਂ ਨਾ ਲਾਓ, ਇੱਕ ਗੱਲ ਕਰ ਲਈਏ ਆਪਾਂ ਇਕੱਠੇ ਹੋ ਕੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਇਹ ਬੰਦੀ ਸਿੰਘਾਂ ਨੂੰ ਸਤਿਗੁਰੂ ਜੀ ਰਿਹਾ ਕਰਾਓ ਲੈ ਆ ਜਾਣਗੇ। ਗਵਾਲੀਅਰ ਦੇ ਕਿਲੇ ਤੋਂ ਸਤਿਗੁਰੂ ਜੀ ਨੇ ਕੀਤਾ ਸੀ ਕਾਰਜ। ਪਰ ਅੱਜ ਆਪਾਂ ਬੋਲਦੇ ਉਹ ਬੋਲੀ ਜਿਹੜੀ ਸਰਕਾਰ ਨੂੰ ਚੰਗੀ ਲੱਗੇ, ਤੇ ਸਰਕਾਰਾਂ ਨੂੰ ਤਾਂ ਭਾਈ ਫਿਰ ਲੋਕਤੰਤਰ ਦਾ ਵੋਟਾਂ ਦੇਖਣੀਆਂ ਹੁੰਦੀਆਂ ਵੀ ਕਿੱਥੇ ਵੱਧ ਤੇ ਕਿੱਥੇ ਘੱਟ ਮਿਲਦੀਆਂ, ਤੇ ਉਹ ਇਹੋ ਹੀ ਪੈਮਾਨਾ ਲਾਉਂਦੇ ਚਲੇ ਜਾਣਗੇ।